ਅਸੀਂ ਅਕਸਰ ਵੇਖਦੇ ਹਾਂ ਕਿ ਆਏ ਦਿਨ ਸਾਡੇ ਦੇਸ਼ ਦੇ ਵੱਖ-ਵੱਖ ਸੂਬਿਆਂ, ਸ਼ਹਿਰਾਂ, ਕਸਬਿਆਂ ਦੇ ਪ੍ਰਸ਼ਾਸਨਿਕ ਅਦਾਰਿਆਂ ਮੂਹਰੇ ਗੰਦਲੇ ਸਿਸਟਮ, ਮਾੜੀ ਨਿਆਂ ਤੇ ਕਾਨੂੰਨ ਵਿਵਸਥਾ ਤੇ ਸਰਕਾਰ ਦੀਆਂ ਲੋਕ ਮਾਰੂ ਨੀਤੀਆਂ ਦੇ ਖਿਲਾਫ ਕਿਤੇ ਨਾ ਕਿਤੇ ਧਰਨੇ ਮੁਜ਼ਾਹਰੇ ਲੱਗਦੇ ਰਹਿੰਦੇ ਹਨ। ਤੁਸੀਂ ਸੋਚਦੇ ਹੋਵੋਗੇ ਕਿ ਸਾਨੂੰ ਇਹ ਲੋੜ ਕਿਉਂ ਪੈਂਦੀ ਹੈ? ਕਿਉਂ ਨਿਤ ਦਿਨ ਲੋਕ ਆਪਣੇ ਕੰਮ ਧੰਦੇ ਛੱਡ ਕੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ, ਧਰਨੇ ਤੇ ਮੁਜ਼ਾਹਰੇ ਕਰਦੇ ਰਹਿੰਦੇ ਹਨ? ਤਾਂ ਇਸ ਦਾ ਕਾਰਨ ਹਨ ਸਾਡੀਆਂ ਲੋਟੂ ਸਰਕਾਰਾਂ, ਸਰਕਾਰਾਂ ਚਲਾਉਣ ਵਾਲੀ ਸੁਆਰਥੀ ਲੀਡਰ ਜਾਤ, ਜੋ ਲੋਕਾਂ ਨੂੰ ਗੁੰਮਰਾਹ ਕਰਕੇ ਚੰਗੇ ਭਵਿੱਖ ਦੇ ਸੁਪਨੇ ਵਿਖਾ ਕੇ ਵੋਟਾਂ ਤਾਂ ਬਟੋਰ ਲੈਂਦੇ ਹਨ, ਪਰ ਕੁਰਸੀ ਮਿਲਦੇ ਸਾਰ ਹੀ ਅੱਖਾਂ ਚੁਰਾਉਣ ਲੱਗ ਪੈਂਦੇ ਹਨ, ਪਾਸਾ ਵੱਟ ਲੈਂਦੇ ਹਨ ਤੇ ਪਿੱਠ ਕਰ ਬਹਿੰਦੇ ਹਨ। ਉਹੀ ਲੋਕ ਜੋ 4 ਦਿਨ ਪਹਿਲਾਂ ਸਿਰ ਨਿਵਾ ਨਿਵਾ, ਹੱਥ ਜੋੜ ਜੋੜ ਵੋਟਾਂ ਮੰਗਦੇ ਗਿੜਗਿੜਾਉਂਦੇ ਵਿਖਾਈ ਦਿੰਦੇ ਹਨ, ਉਹੀ ਹੁਣ ਲੋਕਾਂ ਦੇ ਸਿਰ ਤੇ ਬੈਠ ਤਾਂਡਵ ਕਰਨ ਲੱਗ ਪੈਂਦੇ ਹਨ। ਜਿਹੜੇ ਪਹਿਲਾਂ ਲੋਕਾਂ ਦੀ ਰਾਏ ਲੈ ਕੇ ਸੱਥਾਂ ਵਿੱਚੋਂ ਸਰਕਾਰਾਂ ਚਲਾਉਣ ਦਾ ਵਾਅਦਾ ਕਰਦੇ ਹਨ, ਉਹੀ ਲੋਕ ਸਾਨੂੰ ਸੱਥਾਂ ਵਿੱਚ ਇਕੱਠੇ ਹੋਣ ਤੋਂ ਰੋਕਣ ਤੇ ਆਪਣੇ ਹਿੱਤਾਂ ਦੀ ਰਾਖੀ ਕਰਨ ਲਈ ਹਮਸਲਾਹ ਹੋਣ ਲਈ ਚਾਰ ਲੋਕਾਂ ਨੂੰ ਇਕੱਠੇ ਨਾ ਹੋਣ ਦੇਣ ਬਾਰੇ ਕਾਨੂੰਨ ਪਾਸ ਕਰਨ ਲੱਗ ਪੈਂਦੇ ਹਨ। ਜਿਸ ਤਰ੍ਹਾਂ ਹੁਣ ਕੇਂਦਰ ਦੀ ਸਰਕਾਰ ਨੇ ਤਿੰਨ ਅਜਿਹੇ ਕਾਲੇ ਕਾਨੂੰਨ ਪਾਸ ਕੀਤੇ ਹਨ, ਜਿਨ੍ਹਾਂ ਵਿੱਚੋਂ ਇੱਕ ਅਜਿਹਾ ਕਾਨੂੰਨ ਬਣਾਇਆ ਹੈ ਜਿਸ ਦੇ ਤਹਿਤ ਜੇਕਰ ਤੁਸੀਂ ਆਪਣੇ ਨਾਲ ਹੋ ਰਹੇ ਅੱਤਿਆਚਾਰ ਖਿਲਾਫ ਚਾਰ ਲੋਕ ਜੁੜ ਕੇ ਆਵਾਜ਼ ਚੁੱਕੋਗੇ ਤਾਂ ਤੁਹਾਨੂੰ ਪੁਲਿਸ ਦੁਆਰਾ ਚੁਕਵਾ ਲਿਆ ਜਾਵੇਗਾ। ਇਹ ਕਾਨੂੰਨ ਬਾਬਾ ਸਾਹਿਬ ਅੰਬੇਦਕਰ ਜੀ ਵੱਲੋਂ ਬਣਾਏ ਸੰਵਿਧਾਨ ਤਹਿਤ ਸਾਨੂੰ ਦਿੱਤੇ ਅਧਿਕਾਰ ਖਤਮ ਕਰਨ ਅਤੇ ਬਾਬਾ ਸਾਹਿਬ ਜੀ ਵੱਲੋਂ ਬਣਾਏ ਭਾਰਤੀ ਸੰਵਿਧਾਨ ਨੂੰ ਖਤਮ ਕਰਨ ਦੀ ਇੱਛਾ ਨਾਲ ਬਣਾਇਆ ਗਿਆ ਹੈ, ਤਾਂ ਜੋ ਜਮਹੂਰੀਅਤ ਦੀ ਆਵਾਜ਼ ਨੂੰ ਦਬਾਉਣ ਅਤੇ ਸਾਡੇ ਬੁਨਿਆਦੀ ਹੱਕਾਂ ਦੇ ਅਧਿਕਾਰਾਂ ਨੂੰ ਕੁਚਲ ਦੇਣ ਦੀ ਸਾਜ਼ਿਸ਼ ਤਹਿਤ ਘੜਿਆ ਜਾ ਰਿਹਾ ਹੈ। ਇਸ ਕਾਨੂੰਨ ਤਹਿਤ ਅਗਰ ਤੁਸੀਂ ਸਰਕਾਰ ਦੀਆਂ ਗਲਤ ਨੀਤੀਆਂ ਦੇ ਖਿਲਾਫ ਚਾਰ ਲੋਕ ਇਕੱਠੇ ਹੋ ਕੇ ਆਵਾਜ਼ ਚੁੱਕੋਗੇ ਤਾਂ ਬਿਨਾਂ ਕਿਸੇ ਜੁਰਮ ਦੇ ਤੁਹਾਡੇ ਖਿਲਾਫ ਪਰਚਾ ਦਰਜ ਕਰਕੇ ਹਵਾਲਾਤ ਵਿੱਚ ਡੱਕ ਦਿੱਤਾ ਜਾਵੇਗਾ। ਇੱਥੋਂ ਤੱਕ ਕਿ ਅੱਤਿਆਚਾਰ ਦੇ ਸ਼ਿਕਾਰ ਹੋਏ ਕਿਸੇ ਭਾਈਚਾਰੇ ਜਾਂ ਕਿਸੇ ਵਿਅਕਤੀ ਦੀ ਕਿਸੇ ਦੂਸਰੇ ਨਾਲ ਗੱਲ ਤੱਕ ਕਰਨ ਤੇ ਨਤੀਜੇ ਭੁਗਤਣੇ ਪੈ ਸਕਦੇ ਹਨ। ਸਰਕਾਰੀ ਅੱਤਿਆਚਾਰ ਦੇ ਸ਼ਿਕਾਰ ਹੋਏ ਕਿਸੇ ਵਿਅਕਤੀ ਨਾਲ ਹਮਦਰਦੀ ਕਰਨੀ ਤੁਹਾਨੂੰ ਮਹਿੰਗੀ ਪੈ ਸਕਦੀ ਹੈ। ਇਹਨਾਂ ਕਾਨੂੰਨਾਂ ਦਾ ਸਿੱਧਾ ਸਿੱਧਾ ਮਤਲਬ ਹੈ ਕਿ ਸਾਨੂੰ ਜਿਨ੍ਹਾਂ ਭਾਰਤੀਆਂ ਨੂੰ ਸਾਡੇ ਮਹਾਨ ਯੋਧਿਆਂ ਨੇ ਸ਼ਹਾਦਤਾਂ ਦੇ ਕੇ ਵਿਦੇਸ਼ੀ ਹੁਕਮਰਾਨਾਂ ਕੋਲੋਂ ਆਜ਼ਾਦ ਕਰਵਾਇਆ ਸੀ, ਅੱਜ ਅਸੀਂ ਉਹੀ ਭਾਰਤੀ ਨਾਗਰਿਕ ਆਪਣੀ ਹੀ ਧਰਤੀ ਤੇ ਆਪਣੀ ਹੀ ਲੀਡਰ ਜਮਾਤ ਵੱਲੋਂ ਦੁਬਾਰਾ ਗੁਲਾਮ ਕੀਤੇ ਜਾ ਰਹੇ ਹਾਂ। ਸਾਡੇ ਉੱਤੇ ਨਵੇਂ-ਨਵੇਂ ਕਾਨੂੰਨ ਥੋਪੇ ਜਾ ਰਹੇ ਹਨ, ਪਰ ਸੁਚਾਰੂ ਸੋਚ ਵਾਲੀ ਜੁਝਾਰੂ ਜਥੇਬੰਦੀ ਭਾਰਤੀ ਕਮਿਊਨਿਸਟ ਪਾਰਟੀ ਮਾਰਕਸਵਾਦੀ ਲੈਨਿਨਵਾਦੀ, ਨਿਊ ਡੈਮੋਕ੍ਰੇਸੀ ਤੇ ਪੇਂਡੂ ਮਜ਼ਦੂਰ ਯੂਨੀਅਨ ਦੇ ਇਨਕਲਾਬੀ ਕਾਰਕੁਨ, ਜੋ ਸਰਕਾਰ ਦੀਆਂ ਗਲਤ ਨੀਤੀਆਂ, ਕੋਝੀਆਂ ਸਾਜ਼ਿਸ਼ਾਂ ਨੂੰ ਭਾਂਪਦੇ ਹੋਏ, ਸਰਕਾਰ ਦੀਆਂ ਕਾਲੀਆਂ ਕਰਤੂਤਾਂ ਤੇ ਬਾਜ਼ ਅੱਖ ਰੱਖਦੇ ਹੋਏ ਸ਼ੇਰ ਦੀ ਤਰ੍ਹਾਂ ਦਹਾੜ ਕੇ ਸਰਕਾਰ ਨੂੰ ਚੁਕੰਨੇ ਕਰਕੇ ਇਹ ਦੱਸ ਦਿੰਦੇ ਹਨ ਕਿ ਅਸੀਂ ਉਹਨਾਂ ਸ਼ਹੀਦਾਂ ਦੇ ਵਾਰਸ ਹਾਂ ਜੋ ਗੁਲਾਮੀ ਦੀਆਂ ਜ਼ੰਜੀਰਾਂ ਵਿੱਚ ਜਕੜੇ ਨਹੀਂ ਰਹਿ ਸਕਦੇ। ਜਿਨ੍ਹਾਂ ਨੇ ਬਾਬਰ ਦੇ ਜ਼ੁਲਮਾਂ ਦਾ ਡਟ ਕੇ ਟਾਕਰਾ ਕੀਤਾ, ਔਰੰਗਜ਼ੇਬ ਵਰਗੇ ਮੁਗਲ ਸ਼ਾਸਕਾਂ ਨੂੰ ਭਾਜੜਾਂ ਪਾ ਦਿੱਤੀਆਂ, ਅਬਦਾਲੀ ਵਰਗੇ ਲੁਟੇਰਿਆਂ ਨੂੰ ਭਜਾ ਭਜਾ ਮਾਰਿਆ, ਅੰਗਰੇਜ਼ੀ ਹਕੂਮਤ ਦਾ ਮਲੀਆਮੇਟ ਕਰ ਦਿੱਤਾ। ਉਹਨਾਂ ਦੇ ਹੁੰਦਿਆਂ ਭਾਰਤ ਦੇ ਲੋਕਾਂ ਨੂੰ ਸਰਕਾਰਾਂ ਚਲਾਉਣ ਵਾਲੇ ਕਾਲੇ ਅੰਗਰੇਜ਼ਾਂ ਦੇ ਹੱਥੋਂ ਮੁੜ ਤੋਂ ਗੁਲਾਮ ਨਹੀਂ ਹੋਣ ਦਿਆਂਗੇ।
ਉਹ ਜਾਗਦੀ ਜ਼ਮੀਰ ਵਾਲੇ, ਸਾਦਗੀ 'ਚ ਰਹਿੰਦੇ, ਖਿਆਲਾਂ ਦੇ ਧਨੀ, ਸੂਝਵਾਨ, ਗਿਆਨਵਾਨ, ਜ਼ੁਲਮ ਦੇ ਖਿਲਾਫ ਆਵਾਜ਼ ਬੁਲੰਦ ਕਰਨ ਵਾਲੇ ਇਨਕਲਾਬੀ ਭਾਰਤ ਮਾਤਾ ਦੇ ਸਪੂਤ ਅਜੇ ਜਿਉਂਦੇ ਹਨ, ਜਾਗਦੇ ਹਨ ਤੇ ਹਮੇਸ਼ਾ ਜਾਗਦੇ ਰਹਿਣਗੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਰੰਗਰੇਟੇ, ਜਿਨ੍ਹਾਂ ਨੂੰ ਸਿਜਦਾ ਕਰਨਾ ਬਣਦਾ ਹੈ, ਜੋ ਹਰ ਭਾਰਤੀ ਨਾਗਰਿਕ ਦੀ ਆਵਾਜ਼ ਬਣਦੇ ਹਨ। ਇਹ ਉਹ ਲੋਕ ਹਨ ਜੋ ਨਾ ਸਿਰਫ ਗਰੀਬ ਮਜ਼ਦੂਰ ਦੀ ਆਵਾਜ਼ ਬਣਦੇ ਹਨ, ਸਗੋਂ ਕਿਸਾਨਾਂ, ਦੁਕਾਨਦਾਰਾਂ, ਕਿਰਤੀਆਂ, ਵਪਾਰੀਆਂ, ਸਨਅਤਕਾਰਾਂ, ਇੱਥੋਂ ਤੱਕ ਕਿ ਸਰਕਾਰੀ ਕਰਮਚਾਰੀਆਂ ਦੀਆਂ ਦੁੱਖ ਤਕਲੀਫਾਂ ਦੇ ਲਈ ਵੀ ਆਵਾਜ਼ ਬੁਲੰਦ ਕਰਦੇ ਹਨ। ਇਹ ਹਨ ਬਾਬੇ ਨਾਨਕ ਦੇ ਸੱਚੇ ਵਾਰਿਸ, ਜੋ ਮਨੁੱਖਤਾ ਦੀ ਭਲਾਈ ਵਾਸਤੇ ਖੁਦ ਮੁਸੀਬਤਾਂ ਦਾ ਸਾਹਮਣਾ ਕਰਨ ਲਈ ਨਜ਼ਰਬੰਦ ਹੋਣ ਤੇ ਜੇਲ੍ਹਾਂ 'ਚ ਬੰਦ ਹੋਣ ਤੋਂ ਵੀ ਨਹੀਂ ਡਰਦੇ, ਪਰ ਕੋਮਲ ਹਿਰਦੇ ਵਾਲੇ ਜੋ ਹਰ ਮਨੁੱਖ ਨੂੰ ਖੁਸ਼ਹਾਲ ਹੋਣ ਦਾ ਸੁਪਨਾ ਸੰਜੋਈ ਬੈਠੇ ਹਨ। ਜਿਸ ਤਰ੍ਹਾਂ ਅਸੀਂ ਅਧਿਆਤਮਿਕ ਸਤਸੰਗ ਕਰਦੇ ਹਾਂ, ਉਸੇ ਤਰ੍ਹਾਂ ਸਾਨੂੰ ਆਜ਼ਾਦ ਤੇ ਖੁਸ਼ਹਾਲ ਜ਼ਿੰਦਗੀ ਜੀਉਣ ਲਈ ਇਹਨਾਂ ਦੀ ਸੰਗਤ ਵੀ ਕਰਨੀ ਚਾਹੀਦੀ ਹੈ। ਇਹਨਾਂ ਦੀਆਂ ਦਲੀਲਾਂ ਸੁਣਨੀਆਂ ਚਾਹੀਦੀਆਂ ਹਨ। ਮੈਂ ਰਾਜਨੀਤਿਕ ਪਾਰਟੀਆਂ ਦੀ ਹਮਾਇਤ ਤੇ ਸਾਥ ਦੇਣ ਵਾਲਿਆਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਸਿਆਸੀ ਲੋਕ ਸਿਰਫ ਆਪਣੇ ਸਵਾਰਥ ਲਈ ਕੰਮ ਕਰਦੇ ਹਨ ਤੇ ਕਹਿੰਦੇ ਹਨ ਕਿ ਅਸੀਂ ਲੋਕ ਸੇਵਾ ਕਰਦੇ ਹਾਂ। ਲੋਕ ਸੇਵਾ ਦੇ ਨਾਂ ਤੇ ਸਿਆਸਤ ਕਰਨ ਵਾਲੇ ਸਵਾਰਥੀ ਲੋਕਾਂ ਦਾ ਸਾਥ ਦੇਣ ਨਾਲੋਂ ਇਹਨਾਂ ਦਾ ਸਾਥ ਦੇਣਾ ਕਿਤੇ ਚੰਗਾ ਹੈ, ਜੋ ਸਾਡੇ ਖੁਦ ਦੇ ਭਵਿੱਖ ਲਈ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀ ਦੀ ਖੁਸ਼ਹਾਲੀ ਵਾਸਤੇ ਸੰਘਰਸ਼ ਕਰਦੇ ਹਨ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ, ਅਸੀਂ ਦੂਣ ਸਵਾਏ ਹੋਏ ਦੇ ਕਥਨ ਅਨੁਸਾਰ ਮਨੁੱਖਤਾ ਦੀ ਭਲਾਈ ਤੇ ਖੁਸ਼ਹਾਲੀ ਲਈ ਵਿਖੜਾ ਪੈਂਡਾ ਤੈਅ ਕਰ ਚੁੱਕੇ ਇਹਨਾਂ ਸੰਘਰਸ਼ੀ ਲੜਦੇ ਰਾਹ ਦਿਸੇਰਿਆਂ ਦੇ ਸੰਘਰਸ਼ ਨੂੰ ਬਰਕਰਾਰ ਰੱਖਦੇ ਹੋਏ ਨਕਸ਼ੇ ਕਦਮਾਂ ਤੇ ਚੱਲਣ ਲਈ ਉਸਾਰੂ ਸੋਚ ਦੀ ਮਾਲਕ ਨਵੀਂ ਪੀੜ੍ਹੀ ਝੰਡਾ ਚੁੱਕਣ ਅਤੇ ਸਰਕਾਰਾਂ ਦੀਆਂ ਗਲਘੋਟੂ ਨੀਤੀਆਂ ਖਿਲਾਫ ਸੰਘਰਸ਼ ਕਰਨ ਲਈ ਜਥੇਬੰਦੀ ਵਿੱਚ ਸ਼ਾਮਲ ਹੋ ਰਹੇ ਹਨ। ਇਸੇ ਕੜੀ ਤਹਿਤ ਭਾਰਤੀ ਕਮਿਊਨਿਸਟ ਪਾਰਟੀ ਨੇ ਇਹਨਾਂ ਕਾਲੇ ਕਾਨੂੰਨਾਂ ਖਿਲਾਫ ਲੋਕਾਂ ਨੂੰ ਜਾਗਰੂਕ ਕੀਤਾ ਤੇ ਰੋਸ ਮੁਜ਼ਾਹਰਾ ਕਰਦੇ ਹੋਏ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ। ਇਹ ਮਨੁੱਖਤਾ ਦੀ ਨਿਸ਼ਕਾਮ ਤੇ ਨਿਸਵਾਰਥ ਸੇਵਾ ਕਰ ਰਹੇ ਹਨ। ਇਹਨਾਂ ਮਹਾਨ ਲੋਕਾਂ ਨੂੰ ਸਤ ਸਤ ਨਮਨ ਹੈ। Wahenoor ਚੈਨਲ ਲਈ ਸ਼ਾਹਕੋਟ ਤੋਂ ਮੋਹਨਜੀਤ ਸਿੰਘ ਦੀ ਰਿਪੋਰਟ।
ਢੰਗ ਨਾਲ ਜਿਹੜੀਆਂ ਸੂਬਾ ਸਰਕਾਰਾਂ, ਇਹ ਵੀ ਆਪਾਂ ਤਾਂ ਆਪਣੀ ਪਾਰਟੀ ਤਾਂ ਪਹਿਲੋਂ ਹੀ ਮੰਨਦੀ ਆ ਕਿ ਇਹ ਜਿਹੜੀ ਪੰਜਾਬ ਦੀ ਸਰਕਾਰ ਆ, ਇਹ ਵੀ ਜਿਹੜੀ ਆ ਬੀ ਟੀਮ ਆ ਉਹਦੀ, ਕੇਂਦਰ ਦੀ ਸਰਕਾਰ ਦੀ। ਸੋ ਅਮਲ ਦੇ ਵਿੱਚ ਇਹ ਸਾਰਾ ਆਪਾਂ ਨੂੰ ਸਾਬਤ ਹੋਈ ਜਾਂਦਾ। ਸੋ ਹੁਣ ਪਾਰਟੀ ਆਗੂ ਕਾਮਰੇਡ ਤਰਸੇਮ ਪੀਟਰ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਸਟੇਜ ਤੇ ਆਉਣ, ਤੁਹਾਡੇ ਨਾਲ ਆਪਣੇ ਵਿਚਾਰ ਜਿਹੜੇ ਸਾਂਝੇ ਕਰਨ। ਕਾਮਰੇਡ ਤਰਸੇਮ ਪੀਟਰ ਜੀ।
ਅੱਜ ਜਦੋਂ ਕੇਂਦਰ ਸਰਕਾਰ ਨੂੰ ਇੱਕ ਝਟਕਾ ਤਾਂ ਲੱਗਾ ਹੈ, ਪਰ ਜਿਹੜੀਆਂ ਸਰਕਾਰਾਂ ਦਾ ਏਜੰਡਾ ਫਾਸ਼ਿਜ਼ਮ ਹੋਵੇ,
ਵਧੀਆ ਜੀ।
ਉਹਨਾਂ ਦਾ ਡੰਗ
ਹਾਂਜੀ, ਹਾਂਜੀ।
ਘੱਟ ਨਹੀਂ ਹੋ ਜਾਂਦਾ। ਅੱਜ ਜਿਸ ਢੰਗ ਦੇ ਨਾਲ ਤੁਸੀਂ ਦੇਖਿਆ, ਜਿਹੜੇ ਬੁੱਧੀਜੀਵੀ, ਦੇਸ਼ ਦੇ ਦਾਨਿਸ਼ਵਰ ਲੋਕ, ਜੱਜ, ਵਕੀਲ, ਜਿਸ ਢੰਗ ਦੇ ਨਾਲ ਕੇਂਦਰ ਵੱਲੋਂ ਇੱਕ ਹਮਲਾ ਕਰਨ ਲਈ ਬਣਾਈ ਏਜੰਸੀ, ਕੇਂਦਰੀ ਜਾਂਚ ਏਜੰਸੀ, ਜਿਹੜੀ ਜੱਜ ਵੀ ਹੈ, ਜਿਹੜੀ ਪੁਲਿਸ ਵੀ ਹੈ, ਜਿਹੜੀ ਸਭ ਕੁਝ ਹੈ, ਉਹ ਕਿਸੇ ਨੂੰ ਵੀ ਫੜ ਕੇ ਲੋਕਾਂ ਦੇ ਜਮਹੂਰੀ ਹੱਕਾਂ ਦਾ ਹਨਨ ਕਰਦੀ ਹੈ, ਉਹ ਸੂਬਿਆਂ ਦੇ ਅਧਿਕਾਰਾਂ ਵਿੱਚ ਦਖਲਅੰਦਾਜ਼ੀ ਕਰਦੀ ਹੈ। ਜੇ ਇਹੀ ਚਿੰਤਾ ਪੰਜਾਬ ਦੇ ਲੋਕਾਂ ਨੂੰ ਹੋ ਰਹੀ ਹੈ, ਇਸ ਕਰਕੇ ਹੋ ਰਹੀ ਹੈ ਕਿ ਅੱਜ ਉਹਦੇ ਹਮਲੇ ਦਾ ਸ਼ਿਕਾਰ ਕੱਲ੍ਹ ਤੱਕ J&K ਸੀਗਾ, ਮਣੀਪੁਰ ਸੀਗਾ, ਜਾਂ ਹਾਂ ਜਿਹੜੇ ਵੀ ਸੂਬੇ ਆਵਾਜ਼ ਉਠਾ ਰਹੇ ਉਹ ਸੀਗੇ। ਅੱਜ ਪੰਜਾਬ ਦੇ ਵਿੱਚ ਉਹਨੇ ਇਹ ਦਖਲਅੰਦਾਜ਼ੀ ਕੀਤੀ ਹੈ। ਉਹਨੇ ਪੰਜਾਬ ਦੇ ਉਹਨਾਂ ਲੋਕਾਂ ਤੇ ਜਿਨ੍ਹਾਂ ਨੇ ਹਮੇਸ਼ਾ ਲੋਕਾਂ ਦੇ ਜਮਹੂਰੀ ਹੱਕਾਂ ਲਈ ਆਵਾਜ਼ ਉਠਾਈ ਹੈ, ਜਦੋਂ ਕਿਸਾਨ ਮਜ਼ਦੂਰ ਲੋਕ ਆਪਣੇ ਸੰਘਰਸ਼ ਕਰਦੇ ਆ ਤੇ ਹਾਈ ਕੋਰਟ ਜਾਂ ਹੋਰ ਕੋਰਟਾਂ ਦੇ ਵਿੱਚ ਉਹਨਾਂ ਦੀ ਪੈਰਵਾਈ ਕਰਨ ਵਾਲੇ ਇਹੀ ਲੋਕ ਹੁੰਦੇ ਸੀ। ਉਹਨਾਂ ਦੇ ਘਰਾਂ ਤੇ ਛਾਪੇ ਮਾਰੇ ਹੈ, ਉਹਨਾਂ ਦੇ ਘਰਾਂ ਦੇ ਵਿੱਚੋਂ ਉਹ ਸਾਹਿਤ ਜਿਹੜਾ ਕਿਸਾਨਾਂ ਮਜ਼ਦੂਰਾਂ ਦੇ ਹੱਕਾਂ ਦੀ ਗੱਲ ਕਰਦਾ ਆ, ਉਹ ਉੱਥੋਂ ਲੈ ਕੇ ਗਈ ਹੈ ਤੇ ਵੱਖ-ਵੱਖ ਸੂਬਿਆਂ ਦੇ ਵਿੱਚ ਪਰਚੇ ਦਰਜ ਕਰਕੇ ਅੱਜ ਪੰਜਾਬ ਦੇ ਉੱਤੇ ਹਮਲਾ ਕੀਤਾ ਜਾ ਰਿਹਾ ਹੈ। ਇਸ ਕਰਕੇ ਅੱਜ ਸਾਰੇ ਪੰਜਾਬ ਦੇ ਵਿੱਚ ਭਾਰਤੀ ਕਮਿਊਨਿਸਟ ਪਾਰਟੀ ਮਾਰਕਸਵਾਦੀ ਲੈਨਿਨਵਾਦੀ, ਜਿਹੜੀ ਲੰਬੇ ਸਮੇਂ ਤੋਂ ਲੋਕਾਂ ਦੇ ਜਮਹੂਰੀ ਹੱਕਾਂ ਦੀ ਪੈਰਵਾਈ ਕਰਦੀ ਆ, ਚਾਹੇ ਉਹ ਵੱਖ-ਵੱਖ ਸੂਬਿਆਂ ਦੇ ਵਿੱਚ, ਚਾਹੇ ਉਹ ਦਿੱਲੀ ਦੇ ਦੰਗੇ ਹੋਣ, ਚਾਹੇ ਉਹ ਮਣੀਪੁਰ ਹੋਵੇ, ਜਦੋਂ ਘੱਟ ਗਿਣਤੀਆਂ ਤੇ ਹਮਲੇ ਹੋਏ ਆ, ਉਹਨੇ ਹਮੇਸ਼ਾ ਹੀ, ਜਾਂ ਹਰਮੰਦਰ ਸਾਹਿਬ ਦੇ ਉੱਤੇ ਕੇਂਦਰ ਦਾ ਹਮਲਾ ਹੋਇਆ, ਜਦੋਂ ਦਲਿਤਾਂ ਦੇ ਉੱਤੇ ਅਤਿਆਚਾਰ ਹੋਏ ਹਮੇਸ਼ਾ ਜਾਂ ਮੁਸਲਮਾਨਾਂ ਦੇ ਨਾਲ, ਸਾਰੇ ਦੇਸ਼ ਦੇ ਵਿੱਚ ਉਹਨਾਂ ਨੂੰ ਅੱਤਵਾਦੀ ਬਣਾ ਕੇ ਪੇਸ਼ ਕੀਤਾ ਗਿਆ, ਚਾਹੇ ਉਹ ਕਰੋਨਾ ਸੀਗਾ ਜਾਂ ਗੁਜਰਾਤ ਵਰਗੇ ਦੰਗੇ ਸੀਗੇ, ਉਹਨਾਂ ਦੇ ਲਈ ਹਮੇਸ਼ਾ ਪੰਜਾਬ ਨੇ ਆਵਾਜ਼ ਉਠਾਈ ਹੈ। ਇਸੇ ਕਰਕੇ ਜਦੋਂ ਦਿੱਲੀ ਦੇ ਵਿੱਚ ਕਿਸਾਨ ਆਪਣਾ ਹੱਕਾਂ ਦਾ ਸੰਘਰਸ਼ ਲੜ ਰਹੇ ਸੀ, ਉਸ ਸਮੇਂ ਵੀ ਇਸ ਤਰ੍ਹਾਂ ਦੀਆਂ ਏਜੰਸੀਆਂ ਨੇ ਕੋਸ਼ਿਸ਼ ਕੀਤੀ ਹੈ।
ਰਿਹਾ ਕਰੋ, ਰਿਹਾ ਕਰੋ। ਕੇਂਦਰੀ ਜਾਂਚ ਏਜੰਸੀ ਰੱਦ ਕਰੋ। ਰੱਦ ਕਰੋ, ਰੱਦ ਕਰੋ। ਕੇਂਦਰੀ ਜਾਂਚ ਏਜੰਸੀ ਰੱਦ ਕਰੋ। ਰੱਦ ਕਰੋ, ਰੱਦ ਕਰੋ। ਗ੍ਰਿਫਤਾਰ ਕੀਤੇ ਬੁੱਧੀਜੀਵੀ ਤੇ ਲੇਖਕ ਰਿਹਾ ਕਰੋ। ਰਿਹਾ ਕਰੋ, ਰਿਹਾ ਕਰੋ। ਗ੍ਰਿਫਤਾਰ ਕੀਤੇ ਬੁੱਧੀਜੀਵੀ ਤੇ ਲੇਖਕ ਰਿਹਾ ਕਰੋ। ਰਿਹਾ ਕਰੋ, ਰਿਹਾ ਕਰੋ। ਸੂਬਿਆਂ ਦੇ ਅਧਿਕਾਰਾਂ ਤੇ ਹਮਲੇ ਬੰਦ ਕਰੋ। ਬੰਦ ਕਰੋ, ਬੰਦ ਕਰੋ। ਸੂਬਿਆਂ ਦੇ ਅਧਿਕਾਰਾਂ ਤੇ ਹਮਲੇ ਬੰਦ ਕਰੋ। ਬੰਦ ਕਰੋ, ਬੰਦ ਕਰੋ। ਕੇਂਦਰੀ ਜਾਂਚ ਏਜੰਸੀ ਰੱਦ ਕਰੋ। ਰੱਦ ਕਰੋ, ਰੱਦ ਕਰੋ। ਕੇਂਦਰੀ ਜਾਂਚ ਏਜੰਸੀ ਰੱਦ ਕਰੋ।
ਤੁਹਾਡੇ ਵਾਲਾ ਫੁੱਲ ਹੋ ਗਿਆ।
NIA ਰੱਦ
ਤੁਹਾਡੇ ਵਾਲਾ ਫੁੱਲ ਹੋ ਗਿਆ।
ਕੀ? ਹਾਂ, ਹਾਂ, ਬਸ ਚੱਲਿਆ ਨੀ।
ਨਹੀਂ, ਨਹੀਂ, ਫੁੱਲ ਹੋ ਗਿਆ।
ਅੱਛਾ। ਮੁਰਦਾਬਾਦ, ਮੁਰਦਾਬਾਦ। ਸੂਬਿਆਂ ਦੇ ਅਧਿਕਾਰਾਂ ਨੂੰ ਕੁਚਲਣ ਵਾਲੀ ਕੇਂਦਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਗ੍ਰਿਫਤਾਰ ਕੀਤੇ ਬੁੱਧੀਜੀਵੀ ਤੇ ਲੇਖਕ ਰਿਹਾ ਕਰੋ। ਰਿਹਾ ਕਰੋ, ਰਿਹਾ ਕਰੋ। ਗ੍ਰਿਫਤਾਰ ਕੀਤੇ ਬੁੱਧੀਜੀਵੀ ਤੇ ਲੇਖਕ ਰਿਹਾ ਕਰੋ। ਰਿਹਾ ਕਰੋ, ਰਿਹਾ ਕਰੋ। ਕੇਂਦਰੀ ਜਾਂਚ ਏਜੰਸੀ ਰੱਦ ਕਰੋ। ਰੱਦ ਕਰੋ, ਰੱਦ ਕਰੋ। ਕੇਂਦਰੀ ਜਾਂਚ ਏਜੰਸੀ ਰੱਦ ਕਰੋ। ਰੱਦ ਕਰੋ, ਰੱਦ ਕਰੋ। UAPA ਰੱਦ ਕਰੋ। ਰੱਦ ਕਰੋ, ਰੱਦ ਕਰੋ। ਗ੍ਰਿਫਤਾਰ ਕੀਤੇ ਬੁੱਧੀਜੀਵੀ ਤੇ ਲੇਖਕ ਰਿਹਾ ਕਰੋ। ਰਿਹਾ ਕਰੋ, ਰਿਹਾ ਕਰੋ। ਕੇਂਦਰੀ ਜਾਂਚ ਏਜੰਸੀ ਰੱਦ ਕਰੋ। ਰੱਦ ਕਰੋ, ਰੱਦ ਕਰੋ।